ਤਾਮਿਲਨਾਡੂ ਨੇ ਜਿਹੜਾ ਹੈਗਾ ਇਹ ਹਿੰਦੀ ਉੱਤੇ ਬੈਨ ਲਗਾ ਦਿੱਤਾ ਗਿਆ ਹੈ। ਸਰਦਾਰ ਅਵਤਾਰ ਸਿੰਘ ਜੀ, ਤਾਮਿਲ ਸੱਭਿਆਚਾਰ ਨੂੰ ਕਹਿੰਦੇ ਕਿ ਹਿੰਦੀ ਖਰਾਬ ਕਰ ਰਹੀ ਹੈ, ਕਿਵੇਂ ਇਸ ਨੂੰ ਦੇਖਦੇ ਹੈਗੇ ਹੋ?
ਉਹਨਾਂ ਦਾ ਤਮਿਲ ਦਾ ਤੇ ਸਾਊਥ ਇੰਡੀਅਨ ਸਾਰੀਆਂ ਭਾਸ਼ਾਵਾਂ ਦੇ ਆਧਾਰਿਤ ਜਿਹੜੇ ਰਾਜ ਨੇ, ਉਹਨਾਂ ਦਾ ਇੱਕ ਆਪਣਾ ਸੱਭਿਆਚਾਰ ਆ, ਆਪਣਾ ਯੂਨੀਕ ਕਲਚਰ ਆ, ਉਹ ਯੂਨੀਕ ਕੌਮਾਂ ਨੇ। ਉਹ ਸਟੇਟਾਂ ਨਾਲੋਂ ਇੱਕ ਮੁਲਕ ਹੋਣ ਦੀ ਜਿਹੜੀ ਹੈਗੀ ਆ ਉਹ ਸਮਰੱਥਾ ਰੱਖਦੇ ਆ। ਸੋ ਮਲਿਆਲਮ ਦਾ, ਕੰਨੜ ਦਾ ਤੇ ਹੋਰ ਭਾਸ਼ਾਵਾਂ ਦਾ ਆਪਣਾ ਇੱਕ ਕਲਚਰ ਹੈਗਾ, ਆਪਣਾ ਇਤਿਹਾਸ ਆ, ਜਿਹਦਾ ਜਿਹਦਾ ਹਿੰਦੀ ਬੈਲਟ ਨਾਲ ਕੋਈ ਵੀ ਸੰਬੰਧ ਨਹੀਂ ਹੈਗਾ ਨਾ। ਸੋ ਹਿੰਦੀ ਨੂੰ ਜਿਹੜਾ ਇਹ ਕਹਿੰਦੇ ਵੀ ਰਾਸ਼ਟਰੀ ਭਾਸ਼ਾ, it is not ਰਾਸ਼ਟਰੀ ਭਾਸ਼ਾ। ਤਾਮਿਲਨਾਡੂ ਦੀ ਬਹੁਤ ਵਧੀਆ ਜਿਹੜੀ ਗੱਲ ਹੈਗੀ ਆ ਵੀ ਹਿੰਦੀ ਦਾ ਕੋਈ ਵੀ ਪੋਸਟਰ, ਕੋਈ ਫਿਲਮਾਂ ਜਾਂ ਜਿਹੜੇ ਉਹ ਨਹੀਂ ਲੱਗਣਗੇ ਉੱਥੇ, ਉਹਨਾਂ ਦੀ ਆਪਣੀ ਭਾਸ਼ਾ ਦੇ ਲੱਗਣਗੇ, ਤਮਿਲ ਦੇ ਔਰ ਇੰਗਲਿਸ਼ ਦੇ ਆ ਜਿਹੜੇ ਲੱਗਣਗੇ। ਸੋ ਪੰਜਾਬੀ ਵਿੱਚ, ਪੰਜਾਬ ਵਿੱਚ ਵੀ ਇਹ ਫਾਰਮੂਲਾ ਅਪਣਾਇਆ ਜਾ ਸਕਦਾ। ਹਿੰਦੀ ਦਾ ਬਿਲਕੁਲ ਫਸਤਾ ਵੱਢਣ ਲਈ ਗੁਰਮੁਖੀ ਲਿਪੀ ਵਾਲੀ ਜਿਹੜੀ ਆਪਣੀ ਪੰਜਾਬੀ ਉਹ ਫਸਟ ਲੈਂਗੁਏਜ, ਸ਼ਾਹਮੁਖੀ ਲਿਪੀ ਵਾਲੀ ਨੂੰ ਸੈਕੰਡ ਲੈਂਗੁਏਜ ਤੁਸੀਂ ਲਾਇਓ ਹਨਾ, ਤੇ ਤੀਜੀ ਆ ਜਿਹੜੀ ਇੰਗਲਿਸ਼ ਲਾਇਓ। ਸੋ ਹਿੰਦੀ ਦਾ ਬਿਲਕੁਲ ਫਸਤਾ ਜਿਹੜਾ ਵੱਢਿਆ ਜਾ ਸਕਦਾ। ਜਿਸ ਤਰ੍ਹਾਂ ਹੁਣ ਦੱਖਣ ਦੀਆਂ ਕੌਮਾਂ ਨਾ, ਉਹ ਕਹਿੰਦੇ ਆ ਵੀ ਹਿੰਦੀ ਹਿੰਦੂ ਨੈਸ਼ਨਲਿਜ਼ਮ ਆ ਜਿਹੜਾ, ਉਹ ਤੁਸੀਂ ਇੰਡੀਅਨ ਨੈਸ਼ਨਲਿਜ਼ਮ ਕਹਿ ਕੇ ਥੋਪ ਨਹੀਂ ਸਕਦੇ। ਇਹ ਇਹ ਬਹੁਤ ਆਈਡੀਅਲ ਸਿਚੁਏਸ਼ਨ ਹੁੰਦੀ ਆ।
ਬੀਬੀਐਮਬੀ ਦੇ ਵਿੱਚ ਹਿਮਾਚਲ ਅਤੇ ਰਾਜਸਥਾਨ ਨੂੰ ਜਿਹੜਾ ਹੈ ਪੱਕੇ ਤੌਰ ਦੇ ਉੱਤੇ ਮੈਂਬਰ ਬਣਾਉਣ ਦੀ ਜਿਹੜੀ ਹੈ ਕਵਾਇਦ ਸ਼ੁਰੂ ਹੋਈ ਹੈਗੀ ਆ, ਕਿਵੇਂ ਦੇਖਦੇ ਹੋ ਸਰਦਾਰ ਅਵਤਾਰ ਸਿੰਘ ਜੀ? ਕੀ ਪੰਜਾਬ ਸਰਕਾਰ ਇੱਥੇ ਆਪਣਾ ਪੱਖ ਰੱਖੇਗੀ? ਕੀ ਪੰਜਾਬ ਦੇ ਵੱਲੋਂ ਇਹਦਾ ਕੋਈ ਡਟਵਾਂ ਵਿਰੋਧ ਕੀਤਾ ਜਾਏਗਾ, ਜਾਂ ਆਪਾਂ ਕਹਿ ਲਈਏ ਕਿ ਪਟੀਸ਼ਨ ਹਾਈ ਕੋਰਟ ਜਾਂ ਸੁਪਰੀਮ ਕੋਰਟ ਵਿੱਚ ਪਾਈ ਜਾ ਸਕਦੀ ਹੈ ਜਾਂ ਨਹੀਂ?
ਨਹੀਂ, ਪਟੀਸ਼ਨਾਂ ਤਾਂ ਪਾਈਆਂ ਜਾਣਗੀਆਂ, ਪਰ ਵੱਡੀ ਗੱਲ ਤਾਂ ਇਹ ਆ ਵੀ ਪਟੀਸ਼ਨਾਂ ਤੇ ਸੁਣਵਾਈ ਆ ਜਿਹੜੀ ਉਹ ਕੇਂਦਰ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਹੀ ਹੁੰਦੀ ਆ। ਸੋ ਪੰਜਾਬ ਸਰਕਾਰ ਪਟੀਸ਼ਨ ਪਾ ਸਕਦੀ ਆ, ਕੇਸ ਵੀ ਲੜ ਸਕਦੀ ਆ। ਆਪਾਂ ਦੇਖਿਆ ਵੀ ਆ ਦੋ ਤਿੰਨ ਕੇਸਾਂ 'ਚ, ਜਿਸ ਤਰ੍ਹਾਂ ਭਾਈ ਰਾਜੋਆਣੇ ਦਾ ਕਰਿਆ ਜਾਂ ਹੋਰ ਕੇਸ ਨੇ ਹਨਾ। ਸੋ ਉਹਦੇ ਚੋਂ ਜਿਹੜੇ ਫੈਸਲੇ ਆ, ਈਵਨ ਬਿਹਾਰ ਵਾਲੀਆਂ ਚੋਣਾਂ ਬਾਰੇ ਸੁਪਰੀਮ ਕੋਰਟ ਦਾ ਫੈਸਲਾ ਸਾਰਾ ਇੰਡੀਅਨ ਗਵਰਨਮੈਂਟ ਦੇ ਹੱਕ 'ਚ ਗਿਆ, ਚੋਣ ਕਮਿਸ਼ਨ ਦੇ ਹੱਕ 'ਚ ਗਿਆ। ਸੋ ਇਹ ਹੈਗਾ ਵੀ ਸਿਸਟਮ ਉਹਨਾਂ ਨੇ ਅਗਵਾ ਕਰ ਲਿਆ ਹੋਇਆ, ਉਹਦੇ 'ਚੋਂ ਪੰਜਾਬ ਦੇ ਹੱਕਾਂ ਤੇ ਲਗਾਤਾਰ ਡਾਕਾ ਮਾਰ ਰਹੇ ਹੈਗੇ ਆ। ਸੋ ਹਿਮਾਚਲ ਔਰ ਰਾਜਸਥਾਨ ਨੂੰ ਬੀਬੀਐਮਬੀ ਦਾ ਜਿਹੜਾ ਪੱਕਾ ਮੈਂਬਰ ਆ ਜਿਹੜਾ, ਹਾਲਾਂਕਿ ਜਿਹੜਾ ਹੈਗਾ ਰਾਜਸਥਾਨ ਤਾਂ ਰਾਈਪੇਰੀਅਨ
ਰਾਈਪੇਰੀਅਨ ਵੀ ਨਹੀਂ ਹੈਗਾ ਉਹਦੇ ਜੀ।
ਸੋ ਦੂਸਰਾ ਜਿਹੜਾ ਹਿਮਾਚਲ ਆ ਉਹ ਅਪਰ
ਰਾਈਪੇਰੀਅਨ, ਉਹ ਅਪਰ ਰਾਈਪੇਰੀਅਨ, ਉਹਦਾ ਥੱਲੇ ਵਾਲਿਆਂ ਨਾਲੋਂ ਵੈਸੇ ਨਹੀਂ, ਜੀ,
ਉਹਨਾਂ ਦੇ ਆਪਣੇ ਡੈਮ ਨੇ ਉਹਨਾਂ ਉਹਦਾ ਭਾਖੜਾ ਬਿਆਸ ਮੈਨੇਜਮੈਂਟ ਨਾਲ ਜਿਹੜਾ ਹੈਗਾ ਵੀ ਕਿਉਂਕਿ ਉੱਪਰ ਤੋਂ ਪਾਣੀ ਆਉਂਦਾ ਤਾਂ ਅੱਗੇ ਜਾਂਦਾ ਹਨਾ, ਜਾਂ ਤਾਂ ਹੋਵੇ ਪਾਣੀ ਪੰਜਾਬ ਤੋਂ ਹਿਮਾਚਲ ਨੂੰ ਜਾਂਦਾ ਹੋਵੇ ਫੇਰ ਉਹ ਰਾਈਪੇਰੀਅਨ ਬਣਦਾ, ਉਹ ਇਟਸੈਲਫ ਹੀ ਜਿਹੜਾ ਸਟੇਟ ਆ ਅਪਰ ਰਾਈਪੇਰੀਅਨ ਆ।
ਅੱਗੇ ਜਾਂਦਾ
ਇਸ ਤਰ੍ਹਾਂ ਜੰਮੂ ਕਸ਼ਮੀਰ ਇੱਕ ਤਰ੍ਹਾਂ ਨਾਲ upper riparian, upper upper lower ਹੈਗੀ ਆ, ਹਿਮਾਚਲ ਤੋਂ ਜਿਹੜਾ ਹੈਗਾ ਪਾਣੀ ਉਧਰ ਨੂੰ ਜਿਹੜਾ ਹੈਗਾ ਜਾਂਦਾ ਹੈਗਾ। ਸੋ ਹਿਮਾਚਲ ਦਾ ਬਿਲਕੁਲ ਵੀ ਤੁਕ ਨਹੀਂ ਬਣਦੀ, ਰਾਜਸਥਾਨ ਦਾ ਤਾਂ ਬਿਲਕੁਲ
ਬਿਲਕੁਲ ਹੀ ਨਹੀਂ ਬਣਦੀ ਜੀ।
ਉਹ ਤਾਂ ਤੀਜੀ ਥਾਂ ਤੇ ਜਾ ਕੇ ਦੋ ਟੋਟਿਆਂ ਵਿੱਚ।
ਜਿਹੜੀ ਇੱਕ ਗੱਲ ਜਿਹੜੀ ਇਹ ਵੀ ਸਾਹਮਣੇ ਆ ਰਹੀ ਹੈ ਕਿ ਬੀਬੀਐਮਬੀ ਦੇ ਜਿੰਨੇ ਵੀ ਜਿਹੜੇ ਫੈਸਲੇ ਹੁੰਦੇ ਨੇ ਉਹਨਾਂ ਤੇ ਰਾਜਸਥਾਨ, ਕਿਉਂਕਿ ਰਾਜਸਥਾਨ ਦੇ ਵਿੱਚ ਬੀਜੇਪੀ ਦਾ ਇੱਕ ਵੱਡਾ ਹੋਲਡ ਹੈਗਾ ਏ, ਕਹਿੰਦੇ ਕਿ ਉਹਨਾਂ ਦੇ ਵੱਲੋਂ ਕਿਤੇ ਨਾ ਕਿਤੇ ਇਸ ਤਰੀਕੇ ਦੇ ਫੈਸਲੇ ਜਿਹੜੇ ਨੇ ਉਹ ਕਰਵਾਏ ਜਾਂਦੇ ਨੇ ਜਾਂ ਬੈਕ ਐਂਡ ਤੇ ਉਹ ਹੁੰਦੇ ਨੇ।
ਜਾਂਦੇ ਜਾਂਦੇ ਹਾਂਜੀ ਹਾਂਜੀ
ਹੁਣ ਵੀ ਆਪਾਂ ਦੇਖਿਆ ਬਹੁਤ ਸਾਰੀਆਂ ਵੀਡੀਓਜ਼ ਜਿਹੜੀਆਂ ਸਾਹਮਣੇ ਆ ਰਹੀਆਂ ਸੀ ਕਿ ਜਿਹੜੀ ਰਾਜਸਥਾਨ ਨੂੰ ਨਹਿਰ ਜਾ ਰਹੀ ਆ, ਉਹ ਪਰਲੇ ਬੰਨੇ ਇੱਕਦਮ ਸੋਕਾ ਪਿਆ ਹੈ, ਇਧਰਲੇ ਬੰਨੇ ਹੜ੍ਹ ਆਏ ਹੋਏ ਨੇ।
ਹਾਂ ਹਾਂਜੀ ਇੱਦਾਂ ਹਾਂਜੀ ਹਾਂਜੀ ਸੋ ਇਸ ਤਰ੍ਹਾਂ ਹੈਗਾ ਵੀ ਉਹ ਰਾਜਸਥਾਨ ਔਰ ਹਰਿਆਣਾ ਨੇ ਜਿਹੜੀ ਗੰਦੀ ਗੇਮ ਖੇਡ ਰਹੇ ਹੈਗੇ ਆ। ਹਿਮਾਚਲ ਹਲੇ ਬਰਾਬਰ ਜਿਹਦੀ ਹਿਮਾਚਲ ਨੂੰ ਉਹ ਜਾਣ ਕੇ ਆਪਣੇ ਨਾਲ ਲਾਉਣਾ ਚਾਹੁੰਦੀ ਹੈ ਸੈਂਟਰ ਸਰਕਾਰ ਵੀ, ਤਾਂ ਕਿ ਤਿੰਨਾਂ ਦਾ ਗਰੁੱਪ ਬਣ ਜਾਏ, ਪੰਜਾਬ ਨੂੰ ਇਕੱਲਾ ਕਰ ਦਈਏ।
ਹੂੰ
ਆਪਾਂ ਪਹਿਲਾਂ ਵੀ ਕਿਹਾ ਸੀ, ਜਿਹੜਾ ਮਾਲਕ ਪੰਜਾਬ ਹੈਗਾ, ਮਾਲਕ ਹਾਰ ਜਾਂਦਾ, ਜਿਹੜੇ ਗੁਆਂਢੀ ਆ, ਜਿਹੜੇ ਸਾਡੇ ਕਿਰਾਏਦਾਰ ਆ, ਉਹ ਤਿੰਨੇ ਜਣੇ ਰਲ ਕੇ ਸਾਨੂੰ ਜਿਹੜਾ ਹਰਾ ਦਿੰਦੇ ਹੈਗੇ।
ਹੂੰ ਹੂੰ ਹੂੰ
ਸੋ ਵਿਰੋਧ ਹੋਣਾ ਚਾਹੀਦਾ। ਫੈਡਰਲ ਢਾਂਚੇ ਵਿੱਚ ਰਾਈਪੇਰੀਅਨ ਲਾਅ ਦੇ ਅਨੁਸਾਰ ਆ ਜਿਹੜਾ ਪਾਣੀ ਦੀ ਵੰਡ ਹੋਵੇ। ਪੰਜਾਬ ਕਿਸੇ ਨੂੰ ਪਾਣੀ ਦੇਣ ਜਾਂ ਨਾ ਦੇਣ ਦੇ ਫੈਸਲੇ ਦਾ ਵਿਰੋਧੀ ਨਹੀਂ ਹੈ, ਮਨੁੱਖਤਾ ਦੇ ਆਧਾਰ ਤੇ ਸਾਰਿਆਂ ਨੂੰ ਪਾਣੀ ਮਿਲੇਗਾ, ਪਰ ਮਾਲਕੀ ਤੈਅ ਹੋਵੇ। ਮਾਲਕੀ ਸਾਡੀ ਹੈਗੀ ਆ, ਅਸੀਂ ਇੱਕ ਮਾਲਕ ਹੋਣ ਦੇ ਨਾਤੇ ਸੂਬਿਆਂ ਨਾਲ ਰਾਜ ਦੇ ਤੌਰ ਤੇ ਗੱਲ ਕਰਾਂਗੇ, ਸੈਂਟਰ ਨੂੰ ਇਹਦੇ ਵਿੱਚ ਪੰਗਾ ਲੈਣ ਦੀ ਕੋਈ ਲੋੜ ਨਹੀਂ ਹੈ।
ਹੂੰ ਜੀ ਬਿਲਕੁਲ ਜੀ। ਇਹ ਤੇ ਗੱਲ ਆਪਾਂ ਕੀਤੀ ਕਿ ਪੰਜਾਬ ਦੀਆਂ ਸਰਕਾਰਾਂ ਦੀ ਉਹ ਕਿੰਨੀਆਂ ਕੁ ਪੰਜਾਬ ਪੱਖੀ ਹੈਗੀਆਂ ਨੇ, ਕਿੰਨਾ ਕੁ ਉਹਨਾਂ ਨੇ ਪਿਛਲੇ ਸਮਿਆਂ ਦੇ ਵਿੱਚ ਆਪਣਾ ਸਟੈਂਡ ਰੱਖਿਆ ਹੈ, ਇਹ ਸਾਰਾ ਕੁਝ ਸਾਡੇ ਸਾਹਮਣੇ ਹੈਗਾ ਹੈ। ਪਰ ਦੂਜੇ ਬੰਨੇ ਜਿਹੜੀਆਂ ਸਰਕਾਰਾਂ, ਜਿਹੜੇ ਲੋਕ ਆਪਣੇ ਵਿਰਸੇ ਨੂੰ ਲੈ ਕੇ, ਆਪਣੀ ਬੋਲੀ ਨੂੰ ਲੈ ਕੇ ਚੇਤੰਨ ਹੁੰਦੇ ਨੇ, ਉਹਨਾਂ ਦੇ ਵੱਲੋਂ ਇਤਿਹਾਸਿਕ ਫੈਸਲੇ ਜਿਹੜੇ ਨੇ ਲਏ ਜਾਂਦੇ ਨੇ। ਤਾਮਿਲਨਾਡੂ ਨੇ ਜਿਹੜਾ ਹੈਗਾ ਹੈ ਹਿੰਦੀ ਉੱਤੇ ਬੈਨ ਲਗਾ ਦਿੱਤਾ ਗਿਆ ਹੈ। ਸਰਦਾਰ ਅਵਤਾਰ ਸਿੰਘ ਜੀ, ਤਾਮਿਲ ਸੱਭਿਆਚਾਰ ਨੂੰ ਕਹਿੰਦੇ ਕਿ ਹਿੰਦੀ ਖਰਾਬ ਕਰ ਰਹੀ ਹੈ, ਕਿਵੇਂ ਇਸ ਨੂੰ ਦੇਖਦੇ ਹੈਗੇ ਹੋ? ਫਿਰ ਦੂਜਾ ਇਹਦੇ ਨਾਲ ਸਵਾਲ ਕਿ ਜੇ ਇਹੋ ਜਿਹਾ ਕੰਮ ਕਿਤੇ ਪੰਜਾਬ 'ਚ ਹੋਇਆ ਹੁੰਦਾ ਤੇ ਸਿੱਧਾ ਹੀ ਜਿਹੜਾ ਹੈਗਾ ਇਹ ਵੱਖਵਾਦੀ ਦੇ ਜਾਂ ਹੋਰ ਜਿਹੜੇ ਟੈਗ ਦਿੱਤੇ ਜਾਣੇ ਸੀ, ਦੇਸ਼ ਵਿਰੋਧੀ, ਰਾਸ਼ਟਰ ਵਿਰੋਧੀ, ਕਈ ਕਿੰਨਾ ਕਿੰਨਾ ਚਿਰ ਡਿਬੇਟਾਂ ਚੱਲਦੀਆਂ ਰਹਿਣੀਆਂ ਸੀ।
ਹਾਂਜੀ ਹਾਂਜੀ ਨਹੀਂ ਨਹੀਂ ਨਹੀਂ, ਬਿਲਕੁਲ ਠੀਕ ਹੈ ਇਹ, ਕਿਉਂਕਿ ਉਹਨਾਂ ਦਾ ਤਮਿਲ ਦਾ ਤੇ ਸਾਊਥ ਇੰਡੀਅਨ ਸਾਰੀਆਂ ਭਾਸ਼ਾਵਾਂ ਦੇ ਆਧਾਰਿਤ ਜਿਹੜੇ ਰਾਜ ਨੇ, ਉਹਨਾਂ ਦਾ ਇੱਕ ਆਪਣਾ ਸੱਭਿਆਚਾਰ ਆ, ਆਪਣਾ ਯੂਨੀਕ ਕਲਚਰ ਆ, ਉਹ ਯੂਨੀਕ ਕੌਮਾਂ ਨੇ, ਉਹ ਸਟੇਟਾਂ ਨਾਲੋਂ ਇੱਕ ਮੁਲਕ ਹੋਣ ਦੀ ਜਿਹੜੀ ਹੈਗੀ ਆ ਉਹ ਸਮਰੱਥਾ ਰੱਖਦੇ ਆ।
ਕਿਵੇਂ ਦੇਖਦੇ ਹੋ ਦੋਨਾਂ ਨੂੰ? ਹੂੰ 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 ਜੀ
ਸੋ ਮਲਿਆਲਮ ਦਾ, ਕੰਨੜ ਦਾ ਤੇ ਹੋਰ ਭਾਸ਼ਾਵਾਂ ਦਾ ਆਪਣਾ ਇੱਕ ਕਲਚਰ ਹੈਗਾ, ਆਪਣਾ ਇਤਿਹਾਸ ਆ, ਜਿਹਦਾ ਜਿਹਦਾ ਹਿੰਦੀ ਬੈਲਟ ਨਾਲ ਕੋਈ ਵੀ ਸੰਬੰਧ ਨਹੀਂ ਹੈਗਾ ਨਾ।
ਹੂੰ ਹੂੰ
ਸੋ ਹਿੰਦੀ ਨੂੰ ਜਿਹੜਾ ਇਹ ਕਹਿੰਦੇ ਵੀ ਰਾਸ਼ਟਰੀ ਭਾਸ਼ਾ, it is not ਰਾਸ਼ਟਰੀ ਭਾਸ਼ਾ, ਉਹ ਬਾਕੀਆਂ ਭਾਸ਼ਾਵਾਂ ਵਾਂਗ ਹੀ ਇੱਕ ਭਾਸ਼ਾ ਹੈ, ਹਨਾ।
ਹੂੰ ਜੀ ਜੀ
ਸੋ ਹਿੰਦੀ ਨੂੰ ਰਾਸ਼ਟਰੀ ਭਾਸ਼ਾ ਕਹਿਣਾ, ਫਿਰ ਤਾਂ ਤਮਿਲ ਨੂੰ ਕਹਿ ਲਓ ਤੁਸੀਂ, ਤਮਿਲ ਨੂੰ ਕਿਉਂ ਨਹੀਂ ਕਰਦੇ, ਪੰਜਾਬੀ ਨੂੰ ਕਿਉਂ ਨਹੀਂ ਕਰ ਦਿੰਦੇ, ਹਨਾ?
ਹੂੰ ਹੂੰ ਬਿਲਕੁਲ ਜੀ ਹੂੰ ਹੂੰ
ਪੰਜਾਬੀ ਰਾਸ਼ਟਰੀ ਭਾਸ਼ਾ ਕਿਉਂ ਨਹੀਂ ਹੋ ਸਕਦੀ ਜਦੋਂ ਸਾਰਿਆਂ ਦਾ ਬਰਾਬਰ ਦੇ ਉਹ ਨੇ?
ਹੂੰ ਬਰਾਬਰ ਦਾ ਹੀ। ਉਹਦੇ 'ਚ ਇਹ ਵੀ ਹੈਗਾ ਕਿ ਜਿਹੜੀਆਂ ਰਾਸ਼ਟਰੀ ਭਾਸ਼ਾ ਨੇ, ਜਿਹੜੀਆਂ ਨੋਟ ਦੇ ਉੱਤੇ ਕਹਿੰਦੇ ਵੀ ਲਿਖੀਆਂ ਹੁੰਦੀਆਂ, ਉਹ ਸਾਰੀਆਂ ਨੂੰ ਹੀ ਰਾਸ਼ਟਰੀ ਭਾਸ਼ਾ ਦਾ ਦਰਜਾ ਜਿਹੜਾ ਹੈਗਾ ਹੈ।
ਹਾਂ, ਵੀ ਵੀ ਮਲਟੀਪਲ ਮਲਟੀਪਲ ਅਫੀਸ਼ੀਅਲ ਲੈਂਗੁਏਜਸ ਆ, ਉਹਦੇ ਵਿੱਚੋਂ ਕੋਈ ਇੱਕ ਲੈਂਗੁਏਜ ਦੀ ਪ੍ਰਮੁੱਖਤਾ ਨਹੀਂ, ਇਹ ਇਹ ਧੱਕੇ ਨਾਲ ਜਿਹੜਾ ਇੰਪੋਜ਼ ਆ ਜਿਹੜਾ ਕੀਤਾ ਜਾ ਰਿਹਾ ਹੈਗਾ।
ਜੀ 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 ਹੂੰ ਹੂੰ
ਸੋ ਇਹ ਤਾਮਿਲਨਾਡੂ ਦੀ ਬਹੁਤ ਵਧੀਆ ਜਿਹੜੀ ਗੱਲ ਹੈਗੀ ਆ ਵੀ ਹਿੰਦੀ ਦਾ ਕੋਈ ਵੀ ਪੋਸਟਰ, ਕੋਈ ਫਿਲਮਾਂ ਜਾਂ ਜਿਹੜੇ ਉਹ ਨਹੀਂ ਲੱਗਣਗੇ ਉੱਥੇ, ਉਹਨਾਂ ਦੀ ਆਪਣੀ ਭਾਸ਼ਾ ਦੇ ਲੱਗਣਗੇ, ਤਮਿਲ ਦੇ ਔਰ ਇੰਗਲਿਸ਼ ਦੇ ਆ ਜਿਹੜੇ ਲੱਗਣਗੇ।
ਜੀ।
ਸੋ ਪੰਜਾਬੀ ਵਿੱਚ, ਪੰਜਾਬ ਵਿੱਚ ਵੀ ਇਹ ਫਾਰਮੂਲਾ ਅਪਣਾਇਆ ਜਾ ਸਕਦਾ। ਹਿੰਦੀ ਦਾ ਬਿਲਕੁਲ ਫਸਤਾ ਵੱਢਣ ਲਈ ਗੁਰਮੁਖੀ ਲਿਪੀ ਵਾਲੀ ਜਿਹੜੀ ਆਪਣੀ ਪੰਜਾਬੀ ਉਹ ਫਸਟ ਲੈਂਗੁਏਜ, ਸ਼ਾਹਮੁਖੀ ਲਿਪੀ ਵਾਲੀ ਨੂੰ ਸੈਕੰਡ ਲੈਂਗੁਏਜ ਤੁਸੀਂ ਲਾਇਓ ਹਨਾ, ਤੇ ਤੀਜੀ ਆ ਜਿਹੜੀ ਇੰਗਲਿਸ਼ ਲਾਇਓ।
ਹੂੰ ਹੂੰ ਜੀ ਜੀ ਹੂੰ ਹੂੰ
ਸੋ ਹਿੰਦੀ ਦਾ ਬਿਲਕੁਲ ਫਸਤਾ ਜਿਹੜਾ ਵੱਢਿਆ ਜਾ ਸਕਦਾ।
ਹੂੰ ਹੂੰ
ਇਹਦੇ ਇਹਦੇ ਬਹੁਤ ਜਿਹੜੇ ਲੌਂਗ ਟਰਮ ਇੰਪੈਕਟ ਆ, ਜਿਹੜਾ ਆ ਆ ਰਿਹਾ ਨਾ ਵੀ ਸਾਊਥ ਸਾਊਥ ਦੀਆਂ ਕੰਟਰੀ ਉਹਦੇ ਵੱਲੋਂ, ਇਹ ਰਸ਼ੀਆ ਦੇ ਜਿਹੜਾ ਨੈਸ਼ਨਲਿਜ਼ਮ ਦਾ ਸਿਸਟਮ ਆ ਉਹਦੇ ਨਾਲ ਜੁੜਦਾ।
ਹੂੰ ਹੂੰ
ਮੈਂ ਨੈਸ਼ਨਲਿਜ਼ਮ ਦੀ ਪੜ੍ਹਾਈ ਦੌਰਾਨ ਦੇਖਿਆ ਕੁਝ ਰਸ਼ੀਅਨ ਜਿਹੜੇ ਜਿਹੜੇ ਵਿਦਵਾਨ ਆ ਉਹਨਾਂ ਦੀ ਹੈਗੀ ਆ, ਉਹਨਾਂ ਦੇ ਅਬਜ਼ਰਵੇਸ਼ਨਸ, ਉਹ ਕਹਿੰਦੇ ਵੀ ਦੋ ਤਰ੍ਹਾਂ ਦੇ ਸੱਭਿਆਚਾਰ ਸੀ, ਇੱਕ ਸੋਵੀਅਤ ਸੋਵੀਅਤ ਨੈਸ਼ਨਲਿਜ਼ਮ, ਇੱਕ ਜਿਹੜੀਆਂ ਵੱਖ-ਵੱਖ ਕੌਮਾਂ ਵਸਦੀਆਂ ਸੀ ਉਹਨਾਂ ਦਾ ਨੈਸ਼ਨਲਿਜ਼ਮ।
ਹੂੰ ਹੂੰ ਹੂੰ
ਜਿਹੜੀਆਂ ਸੋਵੀਅਤ ਸਰਕਾਰ ਤੇ ਸਰਕਾਰਾਂ ਜਿਹੜੀਆਂ ਕਾਬਜ ਸੀ ਉਹ ਸੋਵੀਅਤ ਨੈਸ਼ਨਲਿਜ਼ਮ ਥੋਪ ਰਹੀਆਂ ਸੀ ਬਾਕੀਆਂ ਤੇ, ਵੱਖ-ਵੱਖ ਕੌਮਾਂ ਤੇ, ਹਨਾ।
ਹੂੰ ਬਾਕੀਆਂ ਤੇ ਜਿਹੜੀਆਂ ਵੱਖ-ਵੱਖ ਕੌਮਾਂ ਜੀ।
ਬਾਕੀ ਕੌਮਾਂ ਨੇ ਸੋਵੀਅਤ ਨੈਸ਼ਨਲਿਜ਼ਮ ਨੂੰ ਕੰਪਲੀਟ ਨੈਸ਼ਨਲਿਜ਼ਮ ਦੇ ਤੌਰ ਤੇ ਐਕਸੈਪਟ ਨਹੀਂ ਕੀਤਾ।
ਹੂੰ ਹੂੰ
ਜਿਸ ਤਰ੍ਹਾਂ ਹੁਣ ਦੱਖਣ ਦੀਆਂ ਕੌਮਾਂ ਨਾ, ਉਹ ਕਹਿੰਦੇ ਆ ਵੀ ਹਿੰਦੀ ਹਿੰਦੂ ਨੈਸ਼ਨਲਿਜ਼ਮ ਆ ਜਿਹੜਾ, ਉਹ ਤੁਸੀਂ ਇੰਡੀਅਨ ਨੈਸ਼ਨਲਿਜ਼ਮ ਕਹਿ ਕੇ ਥੋਪ ਨਹੀਂ ਸਕਦੇ।
ਜੀ ਜੀ ਹੂੰ
ਇਹ ਇਹ ਬਹੁਤ ਆਈਡੀਅਲ ਸਿਚੁਏਸ਼ਨ ਹੁੰਦੀ ਆ। ਉਹ ਉਹ ਵਿਦਵਾਨ ਨੇ ਵੀ, ਜਿਹੜਾ ਰਸ਼ੀਅਨ ਵਿਦਵਾਨ ਆ, ਉਹਨੇ ਕਿਹਾ ਵੀ ਫਿਰ ਇਹ ਹੋਇਆ ਵੀ ਜਿਹੜੇ ਜਿਹੜੀਆਂ ਕੌਮਾਂ ਦਾ ਨੈਸ਼ਨਲਿਜ਼ਮ ਸੀ ਨਾ, ਉਹਨਾਂ ਨੇ ਸੋਵੀਅਤ ਨੈਸ਼ਨਲਿਜ਼ਮ ਨੂੰ ਡਰਾ ਕੇ ਉਹ ਕਰ ਲਿਆ ਵੀ ਉਹ ਜਦੋਂ ਇੱਕ ਤਾਂ ਨਹੀਂ ਮੰਨਿਆ, ਦੂਜਾ ਉਹਨੂੰ ਦਹਿਸ਼ਤ ਵਿੱਚ ਰੱਖਿਆ, ਧੱਕੇ ਦੇ ਨਾਲ ਵੀ ਵੀ ਦਹਿਸ਼ਤ ਵਿੱਚ ਰੱਖਿਆ ਵੀ ਉਹ ਹੋਰ ਮਜ਼ਬੂਤ ਹੋਵੇ।
ਹੂੰ ਜੀ, ਮਤਲਬ ਧੱਕੇ ਦੇ ਨਾਲ ਜੇ ਆਪਾਂ ਕਹੀਏ ਜੀ। ਹੂੰ
ਹੁਣ ਤੋਂ ਉਹਦੀ ਐਗਜ਼ਾਮਪਲ ਮੈਂ ਦਵਾਂ ਵੀ ਜਿਹੜਾ ਹਿੰਦੀ ਬੈਲਟ ਵਾਲੇ ਰਾਜ ਨੇ, ਉੱਤਰ ਪ੍ਰਦੇਸ਼, ਬਿਹਾਰ ਆ, ਰਾਜਸਥਾਨ ਆ, ਗੁਜਰਾਤ ਆ, ਇਹਨਾਂ ਵਿੱਚ ਜਿਹੜਾ ਹਿੰਦੀ ਨੈਸ਼ਨਲਿਜ਼ਮ ਆ ਜੇ ਉਹ ਮਜ਼ਬੂਤ ਹੁੰਦਾ, ਉਹ ਇਹਨਾਂ ਸਟੇਟਾਂ ਲਈ ਬਹੁਤ ਵਧੀਆ ਗੱਲ ਹੈਗੀ ਆ।
ਹੂੰ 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 ਹੂੰ
ਜਿਹੜੀਆਂ ਦੱਖਣ ਦੀਆਂ ਸਟੇਟਾਂ ਜਾਂ ਪੰਜਾਬ ਆ ਜਿਹੜੇ ਯੂਨੀਕ ਆਇਡੈਂਟੀਟੀ ਆ, ਜਾਂ ਮਰਾਠਾ ਹੈਗੇ ਆ, ਜਦੋਂ ਜਦੋਂ ਹਿੰਦੀ ਜਿਹੜਾ ਹਿੰਦੀ ਨੈਸ਼ਨਲਿਜ਼ਮ ਆ ਮਜ਼ਬੂਤ ਹੋ ਕੇ ਕੰਸਟ੍ਰੇਨ ਹੋਏਗਾ ਹਿੰਦੀ ਬੈਲਟ ਵਿੱਚ, ਉਹਦੇ ਉਹ ਫਿਰ ਜਦੋਂ ਇੰਪੋਜ਼ ਹੋਣਾ, ਉਹਦੀ ਇੰਪੋਜੀਸ਼ਨ ਦਾ ਜਿਹੜਾ ਵਿਰੋਧ ਹੋਣਾ, ਉਹਨੇ ਫਿਰ ਕਰੈਕਸ ਲੈ ਕੇ ਆਉਣੇ ਹੈਗੇ ਆ।
ਜੀ ਜੀ ਹੂੰ ਜੀ
ਸੋ ਇਹ ਬਹੁਤ ਜ਼ਰੂਰੀ ਹੁੰਦਾ ਵੀ ਵੱਡਾ ਇੱਕ ਜਿਹੜਾ ਹਿੰਦੀ ਨੈਸ਼ਨਲਿਜ਼ਮ ਹੈ ਜਾਂ ਜਿਹੜਾ ਜਿਹੜਾ ਰਸ਼ੀਅਨ ਨੈਸ਼ਨਲਿਜ਼ਮ ਸੀ ਉਹ ਮਜ਼ਬੂਤ ਹੋਇਆ, ਉਹਦੇ ਨਾਲ ਜਿਹੜੇ ਕਰੈਕਸ ਆ।
ਹੂੰ ਹੂੰ
ਹੁਣ ਅੱਜ ਜੰਮੂ ਦਾ ਆ ਰਿਹਾ, ਮੈਂ ਮੈਂ ਮਿਸਟਰ ਲੋਨ ਦੀ ਮੁਲਾਕਾਤ ਸੁਣ ਰਿਹਾ ਸੀ, ਉਹ ਕਹਿੰਦਾ ਵੀ ਸ਼ਹੀਦੀਆਂ ਅਸੀਂ ਦਿੱਤੀਆਂ ਜੰਮੂ ਨੂੰ ਬਚਾਉਣ ਲਈ, ਜੰਮੂ ਕਸ਼ਮੀਰ ਨੂੰ ਬਚਾਉਣ ਲਈ, ਤੁਸੀਂ ਇੰਡੀਅਨ ਪੀਪਲ ਨੂੰ ਤਾਂ ਪਤਾ ਵੀ ਨਹੀਂ ਇੱਥੇ ਕੀ ਕੁਝ ਹੋਇਆ।
ਹੂੰ ਹੂੰ ਜੀ ਜੀ ਹੂੰ
ਸੋ ਇਹ ਜਿਹੜੀ ਯੂਨੀਕਨੈਸ ਆ ਜਦੋਂ ਇਹ ਆਉਂਦੀ ਹੈਗੀ ਹੈ ਨੈਸ਼ਨਲਿਜ਼ਮ ਦੀ ਪੜ੍ਹਾਈ ਵਿੱਚ ਇਹ ਆਉਂਦਾ ਹੈਗਾ ਵੀ ਇੰਪੋਜ਼ ਹੋਇਆ ਹੋਇਆ ਨੈਸ਼ਨਲਿਜ਼ਮ ਜਦੋਂ ਨਹੀਂ ਮੰਨਦੀਆਂ ਕੌਮਾਂ, ਤਾਂ ਉਹਦੇ ਵਿੱਚ ਕਰੈਕਸ ਆਉਂਦੇ ਆ, ਤਾਂ ਫਿਰ ਉਹ ਆਪਣਾ ਆਪਣਾ ਵੱਖਰਾ ਜਿਹੜਾ ਸਿਰਜ ਲੈਂਦੀਆਂ ਹੈਗੀਆਂ।
ਜੀ। ਤੇ ਇਹਨੂੰ ਜੇ ਆਪਾਂ ਪੰਜਾਬ ਦੇ ਸੰਦਰਭ ਚੋਂ ਦੇਖੀਏ, ਪੰਜਾਬ ਦੇ ਵਿੱਚ ਵੀ ਤੇ ਨੁਕਸਾਨ ਹੋ ਹੀ ਰਿਹਾ ਹੈ। ਜੇ ਆਪਾਂ ਭਾਸ਼ਾ ਦੇ ਤੌਰ ਤੇ ਦੇਖੀਏ, ਬਹੁਤ ਸਾਰੇ ਜਿਹੜੇ ਵਰਡਸ ਈਵਨ ਪੰਜਾਬੀ ਦੇ ਵੱਡੇ ਵੱਡੇ ਅਖਬਾਰ ਜਿਹੜੇ ਨੇ ਉਹ ਪੰਜਾਬੀ ਦੇ ਲਫ਼ਜ਼ਾਂ ਨੂੰ ਭੁੱਲ ਕੇ ਜਿਹੜਾ ਹੈਗਾ ਏ ਉਹ ਉਹਦੀ ਜਗ੍ਹਾ ਤੇ ਹਿੰਦੀ ਵਾਲੇ ਯੂਜ਼ ਕਰਦੇ ਆ।
ਨਾ ਹਾਂਜੀ ਹਾਂਜੀ ਕਰ ਰਹੇ ਹਾਂਜੀ। ਹੁਣ ਸਹਾਨੁਭੂਤੀ ਆ, ਸਹਾਨੁਭੂਤੀ ਸਾਡਾ ਸ਼ਬਦ ਨਹੀਂ ਹੈਗਾ।
ਹੂੰ ਦੇਹਾਂਤ।
ਹਾਂ, ਦੇਹਾਂਤ, ਸਹਾਨੁਭੂਤੀ ਦਾ ਹਮਦਰਦੀ ਸ਼ਬਦ ਆ ਸਾਡੇ ਕੋਲ, ਦੇਹਾਂਤ ਦਾ ਮੌਤ ਸ਼ਬਦ ਹੈ।
ਹੂੰ ਹੂੰ ਜੀ ਜੀ
ਹੁਣ ਇੱਕ ਨਵਾਂ ਸ਼ਬਦ ਆਇਆ ਵਿਕਲਾਂਗ।
ਵਿਕਲਾਂਗ ਜੀ, ਜੀ ਜੀ।
ਹਨਾ? ਇੱਕ ਹੋ ਇੱਕ ਇਹਦਾ ਹੀ ਹੋਰ ਉਹਦੇ ਵਿੱਚ ਹੈਗਾ ਵੀ ਜਿਹੜੇ ਅੰਗਹੀਣ ਨੇ, ਦਿਵਿਆਂਗ।
ਹੂੰ ਹੂੰ ਦਿਵਿਆਂਗ।
ਦਿਵਿਆਂਗ ਸ਼ਬਦ ਨਵਾਂ ਆ ਰਿਹਾ ਔਰ ਪੰਜਾਬੀ ਦੇ ਅਖਬਾਰਾਂ 'ਚ ਛਪ ਰਿਹਾ, ਅਜੀਤ ਅਖਬਾਰ 'ਚ ਵਾਰ-ਵਾਰ ਛਪਦਾ ਵੀ ਦਿਵਿਆਂਗ ਜਿਹੜੇ ਜਿਹੜੇ ਲੋਕ ਨੇ ਜਾਂ ਜਿਹੜੇ ਵੋਟਰ ਨੇ, ਉਹ ਵੋਟਾਂ ਪਾਉਣ, ਹਨਾ?
ਹੂੰ ਜੀ।
ਅੰਗਹੀਣ ਸਾਡੇ ਕੋਲ ਆਪਣਾ ਸ਼ਬਦ ਹੈ ਅੰਗਹੀਣ। ਸੋ ਅਸੀਂ ਆਪਣੇ ਆਪ ਹੀ ਸਾਡੇ ਜਿਹੜੇ ਬੌਧਿਕਤਾ ਨੇ ਉਹ ਸਰੈਂਡਰ ਕਰਦੇ ਜਾ ਰਹੇ ਹੈਗੇ। ਸੋ ਪੰਜਾਬੀ ਦੇ ਸ਼ਬਦ ਹੁੰਦਿਆਂ ਹੋਇਆਂ ਵੀ ਅਸੀਂ ਹਿੰਦੀ ਦੇ ਸ਼ਬਦਾਂ ਨੂੰ ਐਕਸੈਪਟ ਕਰਕੇ ਆਪਣੀ ਜਿਹੜੀ ਕਬਰ ਆ ਆਪ ਹੀ ਪੁੱਟ ਰਹੇ ਹਾਂ, ਹਾਲਾਂਕਿ ਸਾਨੂੰ ਉਹਦਾ ਮੁਕਾਬਲਾ ਕਰਨਾ ਚਾਹੀਦਾ ਸੀ, ਹਨਾ? ਉਸ ਮੁਕਾਬਲੇ ਚੋਂ ਹੀ ਤੁਹਾਡਾ ਜਿਹੜਾ ਨੈਸ਼ਨਲਿਜ਼ਮ ਆ ਉਹ ਮਜ਼ਬੂਤ ਹੋਏਗਾ ਤੇ ਹਿੰਦੀ ਨੈਸ਼ਨਲਿਜ਼ਮ ਇੰਪੋਜ਼ ਹੋਣ ਤੋਂ, ਥੋਪਣ ਤੋਂ ਅਸੀਂ ਬਚ ਸਕਦੇ ਹੈਗੇ।
ਜੀ ਬਿਲਕੁਲ ਜੀ, ਚੇਤੰਨ ਹੋਣਾ ਪਵੇਗਾ। ਜੇ ਉਧਰਲੀਆਂ ਸਟੇਟਸ ਇੱਧਰਲੇ ਬੰਨੇ ਨੂੰ ਕਦਮ ਚੁੱਕ ਸਕਦੀਆਂ ਨੇ, ਫਿਰ ਪੰਜਾਬ ਕਿਉਂ ਨਹੀਂ ਚੁੱਕ ਸਕਦਾ? ਇਹ ਇੱਕ ਜਿਹੜਾ ਵੱਡਾ ਸਵਾਲ ਹੈ, ਖਾਸ ਕਰਕੇ ਪੰਜਾਬ ਦੇ ਲੋਕਾਂ ਦੀ ਜੇ ਆਪਾਂ ਕਹੀਏ ਕਿ ਰਹੇਗਾ।